ਬੈੱਡ ਆਪਣੇ ਕੋਲ ਪੈਂਤੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ ਬੈੱਡ।
ਚਾਹੇ ਸਿੰਗਲ ਲੈ ਲਓ।
ਸਿੰਗਲ ਲੈ ਲਓ, ਹਾਂਜੀ।
ਅਲਮਾਰੀ ਕਿੰਨੇ ਦਾ ਸਟਾਰਟ ਹੋ ਜੀ ਆਪਣੇ ਕੋਲ?
ਚਾਰ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਹੈ।
ਚਾਰ ਹਜ਼ਾਰ ਤੋਂ।
ਹਾਂਜੀ ਹਾਂ। ਗੈਸੀ ਚੁੱਲ੍ਹੇ ਤੋਂ ਲੈ ਕੇ ਜੀ ਕਰੋਕਰੀ ਦੀ ਜਿਹੜੀ ਮਰਜ਼ੀ ਆਈਟਮ ਲੈ ਲਓ ਸਾਥੋਂ
ਜਿਹੜੇ ਗੀਜ਼ਰ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਦੇ ਵਿਕਦੇ ਆ ਮਾਰਕੀਟ ਦੇ ਵਿੱਚ, ਉਹ ਇੱਥੇ ਛੇ ਸੱਤ ਹਜ਼ਾਰ ਦੇ ਮਿਲ ਜਾਂਦੇ ਹਨਾ ਬਾਈ।
ਮਿਲ ਜਾ।
ਲਓ ਵੀ ਪੰਜਾਬ ਦੇ ਸਭ ਤੋਂ ਵੱਡੇ ਵੇਅਰ ਹਾਊਸ ਤੇ ਆ ਗਏ discount store budhlada ਦੇ ਵਿੱਚ, ਜਿੱਥੇ ਤੁਹਾਨੂੰ ਹ- ਘਰ ਦੀ ਹਰ ਇੱਕ ਚੀਜ਼ ਮਤਲਬ ਕਿ ਬਹੁਤ ਸਸਤੇ ਰੇਟਾਂ ਦੇ ਵਿੱਚ ਮਿਲ ਜੂਗੀ। ਇੱਕ ਚਮਚੇ ਤੋਂ ਲੈ ਕੇ ਬੈੱਡ, ਅਲਮਾਰੀ, ਸੋਫਿਆਂ ਤੱਕ, cycle ਤੱਕ, ਜਿਹੜੀ ਚੀਜ਼ ਆਪਣੇ ਘਰ ਦੇ ਵਿੱਚ ਹੁੰਦੀ ਹੈ ਹਰ ਇੱਕ ਚੀਜ਼ ਇਸ ਸਟੋਰ ਤੇ ਹੋਊਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਇਹ ਸਟੋਰ ਸਭ ਤੋਂ ਪਹਿਲਾਂ ਪੈਂਦਾ ਕਿੱਥੇ ਹੈ ਦੱਸ ਦਿਓ।
ਇਹ ਸ਼ੂਗਰ ਮਿਲ ਦੇ ਸਾਹਮਣੇ ਭਿੱਖੀ ਰੋਡ ਤੇ, ਹਾਂਜੀ, ਬੁਢਲਾਡੇ, ਹਾਂ, discount store Budhlada
ਹਾਂਜੀ, ਠੀਕ ਹੈ ਜੀ, ਬੁਢਲਾਡੇ ਸ਼ਹਿਰ ਦੇ ਵਿੱਚ। ਹੁਣ ਜਿਹੜੇ ਗੀਜ਼ਰ ਕੰਪਨੀਆਂ ਦੇ, ਮਤਲਬ ਹਰ ਇੱਕ ਚੀਜ਼ ਕੰਪਨੀ ਦੀ ਹੁੰਦੀ ਹੈ ਇੱਥੇ, ਜਿਹੜੇ ਗੀਜ਼ਰ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਦੇ ਵਿਕਦੇ ਆ ਮਾਰਕੀਟ ਦੇ ਵਿੱਚ, ਉਹ ਇੱਥੇ ਛੇ ਸੱਤ ਹਜ਼ਾਰ ਦੇ ਮਿਲ ਜਾਂਦੇ ਹਨਾ ਬਾਈ।
ਮਿਲ ਜਾਣਗੇ ਜੀ।
ਜਿਵੇਂ ਆ ਪਿਆ, ਇਹਨਾਂ ਦੇ ਕਿੰਨੇ ਪਰਸੈਂਟ
ਪੈਂਹਠ ਪਰਸੈਂਟ ਲੈਸ ਮਿਲ ਜੂਗਾ ਜੀ ਮਾਰਕੀਟ ਨਾਲੋਂ।
ਕੰਪਨੀ ਦੇ ਹੋਣਗੇ?
ਹਾਂਜੀ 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 ਸਟਾਕ ਵਾਧੂ ਹੈ ਜੀ।
ਠੀਕ ਹੈ, ਇਹਦੇ 'ਚ ਸਟਾਕ ਵਾਧੂ ਹੈ ਨਾ ਬਾਈ, ਚਾਹੇ ਕੋਈ ਵੀਹ ਚੱਕ ਲਓ ਚਾਹੇ ਕੋਈ ਤੀਹ ਚੱਕ ਲਓ, ਮਤਲਬ ਮਿਲ ਜਾਣਗੇ।
ਹਾਂਜੀ
ਹੁਣ ਜਿਵੇਂ ਇੱਥੇ ਬਾਈ ਡਾਈਨਿੰਗ table ਵੀ ਪਏ ਆ, ਡਾਈਨਿੰਗ table ਆਪਣੇ ਕੋਲੇ ਕਿੰਨੇ ਤੋਂ ਸਟਾਰਟ ਹੋ ਜਾਣਗੇ, ਲੱਕੜ ਦੇ ਜਾਂ ਪਲਾਸਟਿਕ ਦੇ?
ਹਾਂਜੀ ਹਾਂਜੀ ਪੰਜ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ ਡਾਈਨਿੰਗ table ਆਪਣੇ ਲਵੇ।
ਠੀਕ ਹੈ ਜੀ।
ਹਾਂਜੀ,
ਅੱਜ ਮੈਂ ਲੋਕ ਦੀਵਾਲੀ ਤੇ ਖਰੀਦਣਾ ਪਸੰਦ ਕਰਦੇ ਆ ਕੁੱਕਰ ਵਗੈਰਾ, ਇਹਨਾਂ ਤੇ ਵੀ ਲੈਸ ਹੋਊਗਾ ਜੀ?
ਇਹਨਾਂ ਤੇ ਵੀ ਬਥੇਰਾ ਲੈਸ ਹੈ ਜੀ। ਹਾਂਜੀ
ਠੀਕ ਹੈ, ਮਤਲਬ ਕਿ ਅੱਧ ਮੁੱਲ ਨਾਲੋਂ ਕੋਈ ਚੀਜ਼ ਘੱਟ ਵੀ ਪੈ ਜਾਂਦੀ, ਕੋਈ ਅੱਧ ਮੁੱਲ ਵੀ ਪੈ ਜਾਂਦੀ ਹੈ, ਅੱਧ ਮੁੱਲ ਨਾਲੋਂ ਪਰ ਉੱਪਰ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂ। ਨਾ,
ਜਿਵੇਂ ਕੀ ਕੀ ਪ੍ਰੋਡਕਟ ਹੋਣਗੇ ਇਹਦੇ ਵਿੱਚ ਬਾਈ? ਜਿਵੇਂ
ਗੈਸੀ ਚੁੱਲ੍ਹੇ ਤੋਂ ਲੈ ਕੇ ਜੀ ਕਰੋਕਰੀ ਦੀ ਜਿਹੜੀ ਮਰਜ਼ੀ ਆਈਟਮ ਲੈ ਲਓ ਸਾਥੋਂ।
ਠੀਕ ਹੈ, ਮਤਲਬ ਕਿਚਨ ਦੀ ਹਰ ਇੱਕ ਆਈਟਮ ਹੈਗੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇਹ ਡਾਈਨਿੰਗ table ਆ ਗਈ ਹੈ ਨਾ ਬਾਈ।
ਹਾਂਜੀ
ਡਾਈਨਿੰਗ table ਬਾਈ ਲੱਕੜ ਦੇ ਵੀ ਹੁੰਦੇ ਆ?
ਲੱਕੜ ਦੇ ਵੀ ਹੁੰਦੇ ਨੇ ਜੀ।
ਠੀਕ ਹੈ। ਜਿਵੇਂ ਆਹ ਕੀ ਚੀਜ਼ ਹੈ ਬਾਈ?
ਇਹ ਆਪਣੀ ਬਾਥਰੂਮ ਦੇ ਵਿੱਚ ਵੈਂਟੀ ਦੇ ਉੱਤੇ ਲੱਗਣ ਵਾਸਤੇ ਹੁੰਦਾ ਜੀ, ਮੂੰਹ ਦੇਖਣ ਵਾਸਤੇ। ਇਹ 'ਚ ਸਮਾਨ ਵੀ ਰੱਖਿਆ ਜਾਂਦਾ, ਸ਼ੀਸ਼ਾ ਲੱਗਿਆ ਹੋਇਆ।
ਹੂੰ, ਠੀਕ ਹੈ।
ਹਾਂਜੀ
ਮਤਲਬ ਕਿ ਕੋਈ ਬੰਦਾ ਘਰ ਦੇ ਵਾਸਤੇ ਹਰ ਇੱਕ ਚੀਜ਼ ਲਾਉਣ ਦੇ ਵੀ ਇੱਥੇ ਮਿਲ ਜੂ ਹਨਾ ਬਾਈ।
ਹਾਂਜੀ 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 ਕਰੋਕਰੀ ਦੀ ਆਈਟਮ ਹੈ।
ਜਿਵੇਂ ਆਹ ਪਿਆ, ਇਹ ਕਰੋਕਰੀ ਵਾਲਾ ਸਮਾਨ ਆ ਗਿਆ।
ਹਾਂਜੀ ਹਾਂ, ਬਹੁਤ ਲੈਸ ਹੈ, ਦੀਵਾਲੀ ਕਰਕੇ ਬਥੇਰਾ ਲੈਸ ਕੀਤਾ ਹੋਇਆ ਸੀ।
ਠੀਕ ਹੈ, ਕਰੋਕਰੀ ਦੇ ਵੀ ਲੈਸ ਲੁੱਸ ਹੋਊਗਾ ਫੁੱਲ। ਹੂੰ, ਕਈ ਵੀਰ ਕਹਿੰਦੇ ਵੀ ਇਹ ਪੁਰਾਣਾ ਸਮਾਨ ਪੁਰਾਣਾ, ਇਹ ਨਵੀਂ ਹੈ ਹਨਾ, ਆ ਡੱਬਾ ਬੰਦ ਹੈ, ਹਰ ਇੱਕ ਚੀਜ਼ ਦੇਖ ਲਓ ਵੀ ਫਰੈਸ਼ ਦੀ ਹੋਊਗੀ, ਉਹ ਕੰਮ ਨਹੀਂ ਹੈਗਾ ਵੀ ਪੁਰਾਣਾ ਸਮਾਨ ਹੈ, ਸਮਾਨ ਨਵਾਂ ਹੋਊਗਾ ਵੀ ਲੈਸ ਪੂਰਾ ਹੋਊਗਾ।
ਸਾਰਾ ਨਵਾਂ ਹੀ, ਸਾਰਾ ਫਰੈਸ਼ ਦਾ ਹੀ, ਸਾਰਾ ਫਰੈਸ਼ ਦਾ। ਹਾਂਜੀ ਹਾਂ
ਆਹ ਦੇਖ ਲਓ ਬਈ, ਆਹ ਮੈਨੂੰ ਲੱਗਦਾ ਬਾਈ ਮਾਰਕੀਟ ਦੇ ਵਿੱਚ ਦਸ ਹਜ਼ਾਰ ਦਾ ਮਿਲਦਾ ਇਹਦੇ ਨਾਲ ਦਾ ਹਨਾ।
ਹਾਂ ਹਜ਼ਾਰ ਰੁਪਏ ਦਾ ਦੇ ਦਾਂਗੇ ਜੀ, ਹਜ਼ਾਰ ਰੁਪਏ ਦਾ।
ਹਜ਼ਾਰ ਰੁਪਏ ਦਾ, ਕੁੱਲ ਹੀ ਹਜ਼ਾਰ ਰੁਪਏ ਦਾ।
ਹਾਂ, ਖੋਲੋ ਹਜ਼ਾਰ।
ਤੇ
ਸੋਫੇ ਦਿਖਾ ਦਿੰਦੇ ਹਾਂ ਤੁਹਾਨੂੰ, ਰਿਕਲਾਈਨਰ ਚੇਅਰਾਂ ਦਿਖਾ ਦਿੰਦੇ ਹਾਂ।
ਹਾਂਜੀ, ਆਹ ਜਿਵੇਂ ਜੁੱਤੇ ਜੱਤੇ ਰੱਖਣ ਵਾਸਤੇ ਆ ਗਈਆਂ।
ਰੈਂਕ, ਹਾਂ ਹਾਂ, ਸ਼ੂ ਰੈਂਕ ਹੈ ਜੀ ਇਹ। ਹਾਂਜੀ ਹਾਂ, ਆਹ ਦੇਖੋ ਨਵੀਂ ਚੀਜ਼ ਹੈ, ਅੱਜ ਕੱਲ੍ਹ ਕੰਧ ਤੇ ਲੱਗ ਜਾਂਦੀ ਹੈ ਇਹ।
ਠੀਕ ਹੈ। ਹੂੰ, cycle ਆ ਗਏ ਬਾਈ, cycle ਕਿੰਨੇ ਤੋਂ ਸਟਾਰਟ ਹੋਣਗੇ?
ਚਾਰ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ cycle, ਚਾਰ ਹਜ਼ਾਰ ਤੋਂ ਸ਼ੁਰੂ ਹੋ ਗਿਆ ਜੀ cycle, ਤੇਰਾਂ ਚੌਦਾਂ ਹਜ਼ਾਰ ਤੱਕ ਸਾਡੇ ਕੋਲ cycle ਹੈਗਾ।
ਜਿਹੜੇ ਗੇਰਾਂ ਗੂਰਾਂ ਵਾਲੇ ਹੁੰਦੇ ਆ, ਆ ਵੀ ਹੈਗੇ। ਠੀਕ ਹੈ, ਮਾਰਕੀਟ ਦੇ ਵਿੱਚ ਜਿਹੜਾ cycle ਤੁਹਾਨੂੰ ਮਿਲੂ ਵੀਹ ਪੱਚੀ ਹਜ਼ਾਰ ਦਾ, ਐਸੇ ਚਾਰ ਪੰਜ ਹਜ਼ਾਰ ਦਾ ਮਿਲ ਜੂਗਾ।
ਹਾਂਜੀ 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 ਦੇ ਦਾਂਗੇ ਜੀ।
ਲਓ ਵੀ ਨਵੇਂ cycle ਹੈ, ਕੋਈ ਪੁਰਾਣੀ ਚੀਜ਼ ਨਹੀਂ। ਆਹ ਦੇਖ ਲਓ ਵੀ ਅਲਮਾਰੀਆਂ ਪਈਆਂ ਨੇ, ਅਲਮਾਰੀਆਂ 'ਚ ਵੀ ਕਿਹੜੇ ਕਿਹੜੇ ਸਾਈਜ਼ ਹੋਣਗੇ?
ਸਾਰੇ ਸਾਈਜ਼ ਨੇ ਜੀ, single door, two door, three door, four door, ਸਾਰੇ ਅਲਮਾਰੀਆਂ ਨੇ।
ਹੂੰ, ਜਦੋਂ ਆਪਾਂ ਘਰੇ ਕੰਮ ਕਰਾਉਂਦੇ ਵੀ ਮਤਲਬ ਸਖਤ ਕੰਮ ਕਰਾਉਂਦੇ ਆ, ਦੇਖੋ ਵੀ ਜਿਹੜੇ ਆਹ ਕੁੰਡੇ ਲੱਗੇ ਹੁੰਦੇ ਆ, ਆਹ ਪੂਰੇ ਪ੍ਰੋਫੈਸ਼ਨਲ ਚੀਜ਼ ਆ ਗਈ ਹੈ ਨਾ ਬਾਈ। ਇਹ ਕੰਪਨੀ ਦੇ ਆ ਬਾਈ।
ਹਾਂਜੀ ਹਾਂਜੀ ਬਿਲਕੁਲ ਕੰਪਨੀ ਦੇ ਜੀ।
ਇਹ ਅਲਮਾਰੀ ਕਿੰਨੇ ਦਾ ਸਟਾਰਟ ਹੋ ਜੂ ਆਪਣੇ ਕੋਲ?
ਚਾਰ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਹੈ।
ਚਾਰ ਹਜ਼ਾਰ ਤੋਂ। ਕੋਈ ਮਰਜ਼ੀ ਅਲਮਾਰੀ ਲੈ ਲਓ।
ਹਾਂਜੀ ਹਾਂਜੀ
ਆਹ ਪਈਆਂ ਇੱਧਰ ਅਲਮਾਰੀਆਂ, ਆਹ ਚਾਹੇ ਤੁਸੀਂ ਮਤਲਬ ਡਰੈਸਿੰਗ ਵਾਲੀ ਲੈ ਲਓ, ਇਹ ਵੀ ਪਈਆਂ ਨੇ।
ਹਾਂਜੀ
ਤੁਸੀਂ ਇੱਥੇ ਆ ਕੇ ਚੀਜ਼ ਪਸੰਦ ਕਰਕੇ ਖਰੀਦ ਸਕਦੇ ਹੋ। ਬੁਢਲਾਡੇ ਸ਼ਹਿਰ ਦੇ ਵਿੱਚ ਜਿਹੜਾ ਇਹ ਮਤਲਬ ਡਿਸਕਾਊਂਟ ਸਟੋਰ ਹੈ। ਤੇ ਇੱਧਰ ਵਾਸ਼ਿੰਗ ਮਸ਼ੀਨਾਂ ਵੀ ਪਈਆਂ, ਇਹ ਸੈਮਸੰਗ ਦੀਆਂ ਬਾਈ,
ਹਾਂ, ਸੈਮਸੰਗ ਤੇ ਗੋਦਰੇਜ ਕੰਪਨੀ ਦੀਆਂ ਵੀ ਪਈਆਂ ਨੇ।
ਗੋਦਰੇਜ ਤੇ ਸੈਮਸੰਗ ਦੀਆਂ। ਤੇ ਹੁਣ ਗੱਲ ਆ ਗਈ ਬਾਈ ਸੋਫਿਆਂ ਤੇ।
ਹਾਂਜੀ ਹਾਂਜੀ ਹਾਂਜੀ
ਸੋਫੇ ਆਪਣੇ ਕੋਲੇ ਕਿੰਨੇ ਸੀਟਰ ਤੋਂ ਸਟਾਰਟ ਹੈ? ਕਾ ਸਿੰਗਲ ਸੀਟਰ ਵੀ ਮਿਲ ਜਾਂਦੇ ਆ?
ਸਿੰਗਲ ਸੀਟ ਵੀ ਮਿਲ ਜਾਂਦਾ ਹੈ, ਟੂ ਸੀਟਰ ਵੀ, ਥ੍ਰੀ ਸੀਟਰ ਵੀ ਮਿਲ ਜਾਂਦਾ ਜੀ।
ਇੱਕ ਇੱਕ ਸੀਟ ਆਪਾਂ ਨੂੰ ਕਿੰਨੇ ਦੀ ਮਿਲੂ ਬਾਈ?
ਪੰਦਰਾਂ ਸੌ ਰੁਪਏ ਸੀਟ ਤੋਂ ਸ਼ੁਰੂ ਹੋ ਜਾਊਗਾ ਜੀ ਸਾਡੇ ਕੋਲ sofa.
ਠੀਕ ਹੈ, ਹੁਣ ਜਿਵੇਂ ਪੰਦਰਾਂ ਸੌ ਬਾਈ ਐਂ ਕਹਿ ਰਹੇ, ਜਿਵੇਂ ਇਹ ਵੀ ਤਿੰਨ ਤਿੰਨ ਸੀਟਾਂ ਵਾਲਾ ਹੈ, ਵੀ ਉਹਦੇ ਵਿੱਚ ਇੱਕ ਸੀਟ ਆਪਾਂ ਨੂੰ ਪੰਦਰਾਂ ਸੌ ਦੀ ਪਊਗੀ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਇੱਕ ਸੀਟ ਪੰਦਰਾਂ ਸੌ ਦੀ।
ਠੀਕ ਹੈ। ਤੇ ਸੋਫਿਆਂ ਦੇ ਵਿੱਚ ਬਈ ਫਿਰ ਕਿੰਨਾ ਕੁ ਸਟਾਕ ਆ?
ਹਾਂਜੀ ਹਾਂ। ਸੋਫਿਆਂ ਦੇ ਵਿੱਚ ਬਥੇਰਾ ਸਟਾਕ ਹੈ, ਤੁਸੀਂ ਦੇਖ ਲਓ, ਨਿਗਾਹ ਮਾਰ ਲਓ।
ਇਹ ਸਾਰੇ ਸੋਫੇ ਬਾਈ ਕੰਪਨੀ ਦੀ ਹੁੰਦੇ ਆ, ਹਨਾ?
ਹਾਂਜੀ ਹਾਂਜੀ।
ਮਤਲਬ ਜਿਹੜੇ ਕੰਪਨੀ ਉੱਪਰ ਕਿਹੜੀ ਕਿਹੜੀ ਕੰਪਨੀ ਹੁੰਦੇ ਆ ਬਾਈ ਸੋਫੇ?
ਗੋਦਰੇਜ ਦੇ ਹੋ ਗਏ ਜੀ, ਨੀਲਕਮਲ ਦੇ ਹੋ ਗਏ।
ਹਾਂਜੀ, ਠੀਕ ਹੈ। ਆ ਵੀ ਸੋਫੇ ਆ ਬਾਈ।
ਹਾਂਜੀ ਹਾਂ, ਹਾਂਜੀ ਹਾਂਜੀ। ਇਹ sofa cum set ਬੈੱਡ ਹੈ ਜੀ।
ਤੇ ਆ ਤੇ ਇੱਕ ਬੈੱਡ ਆ ਗਏ ਬਾਈ। ਬੈੱਡ ਆਪਣੇ ਕੋਲੇ ਕਿੰਨੇ ਤੋਂ ਸਟਾਰਟ ਹੋ ਜਾਣਗੇ?
ਹਾਂਜੀ। ਬੈੱਡ ਆਪਣੇ ਕੋਲ ਪੈਂਤੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ ਬੈੱਡ।
ਚਾਹੇ ਸਿੰਗਲ ਲੈ ਲਓ, ਚਾਹੇ ਡਬਲ ਲੈ ਲਓ, ਚਾਹੇ ਸਟੋਰੇਜ ਵਾਲੇ ਲੈ ਲਓ।
ਸਿੰਗਲ ਲੈ ਲਓ, ਹਾਂਜੀ, ਡਬਲ ਲੈ ਲਓ।
ਆ ਜਿਵੇਂ ਸਟੋਰੇਜ ਵਾਲਾ ਪਿਆ ਇਹ ਬਾਈ, ਉੱਪਰ ਗੱਦੇ ਵੀ ਮਿਲ ਜਾਂਦੇ ਰੱਖਣ ਨੂੰ?
ਹਾਂਜੀ ਹਾਂ। ਗੱਦੇ ਵੀ ਮਿਲ ਜਾਣਗੇ ਜੀ।
ਠੀਕ ਹੈ। ਇਹ ਗੱਦੇ ਵੀ ਮਤਲਬ ਕਿੰਨਾ ਬਾਤ?
ਚਾਰ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਊਗਾ ਇਹ ਗੱਦਾ।
ਹਾਂਜੀ, ਕਿੰਨੇ ਇੰਚ ਮਿਲ ਜਾਣਗੇ ਵੱਧ ਤੋਂ ਵੱਧ?
ਚਾਰ ਇੰਚੀ, ਦੋ ਢਾਈ ਇੰਚੀ, ਛੇ ਇੰਚੀ, ਜਿੰਨਾ ਮਰਜ਼ੀ ਲੈ ਲਓ।
ਹੂੰ, ਠੀਕ ਹੈ। ਬੈੱਡਾਂ 'ਚ ਬਾਈ ਸਟਾਕ ਕਿੰਨਾ ਕੁ ਹੋਊਗਾ?
ਬਥੇਰਾ ਸਟਾਕ ਹੈ ਜੀ ਸਿੰਗਲ ਬੈੱਡ।
ਮੰਨ ਲਓ ਜੇ ਕਿਸੇ ਵੀਰ ਨੇ ਫਰਨੀਚਰ ਖਰੀਦਣਾ, ਬੈੱਡ ਵੀ ਮਿਲ ਜੂਗਾ ਬਾਈ, sofa ਵੀ ਮਿਲ ਜੂਗਾ, ਅਲਮਾਰੀ ਵੀ ਮਿਲ ਜੂਗੀ, ਚੇਅਰਾਂ ਵੀ ਮਿਲ ਜਾਣਗੀਆਂ।
sofa ਵੀ ਮਿਲ ਜੂਗਾ, ਅਲਮਾਰੀ ਵੀ ਮਿਲ ਜੂਗੀ, ਚੇਅਰਾਂ ਵੀ ਮਿਲ ਜਾਣਗੀਆਂ।
ਮਤਲਬ ਕਿ ਫਰਨੀਚਰ ਵਾਲਿਆਂ ਵਾਸਤੇ ਵੀ ਹੈਗਾ ਸਿਸਟਮ।
ਹਾਂਜੀ ਹਾਂ।
ਕੋਈ cycle ਸੂਕਲ ਚਲਾਉਣ ਦਾ ਸ਼ੌਂਕ ਹੈ, ਸਾਈਕਲਾਂ ਦਾ ਸਟਾਕ ਇੱਧਰ ਵੀ ਪਿਆ, ਉੱਧਰ ਵੀ ਪਿਆ।
ਹਾਂਜੀ
ਜਿਹੜੇ ਭੈਣਾਂ ਵਾਸਤੇ ਕਿਚਨ ਦਾ ਸਟਾਕ ਵੀ ਪਿਆ ਇੱਥੇ। ਮਤਲਬ ਕੁੱਲ ਮਿਲਾ ਕੇ ਹਰ ਇੱਕ ਚੀਜ਼ ਹੈ ਬਾਈ, ਹਨਾ?
ਹਾਂਜੀ ਹਾਂ।
ਠੀਕ ਹੈ ਜੀ। ਕੁਰਸੀਆਂ ਬਾਈ ਆਹ ਪਲਾਸਟਿਕ ਵਾਲੀਆਂ ਕਿੰਨੇ ਤੋਂ ਸਟਾਰਟ ਹੋ ਜਾਣਗੀਆਂ?
ਦੋ ਸੌ ਰੁਪਏ ਤੋਂ ਸ਼ੁਰੂ ਹੈ ਜੀ ਕੁਰਸੀ।
ਆਹ sofa ਪਿਆ ਪੰਦਰਾਂ ਸੌ ਰੁਪਏ ਪਰ ਸੀਟ ਬਾਈ।
ਪੰਦਰਾਂ ਸੌ ਰੁਪਏ ਪਰ ਸੀਟ ਤੋਂ ਜੀ।
ਠੀਕ ਹੈ। ਇਹ ਥ੍ਰੀ ਸੀਟਰ ਹੈ, ਹਨਾ?
ਥ੍ਰੀ ਸੀਟਡ ਹੈ ਜੀ, ਹਾਂ।
ਥ੍ਰੀ ਸੀਟਰ ਹੀ ਮਿਲ ਜੂਗਾ, ਤੁਸੀਂ ਆਪਦੇ ਆਫਿਸ 'ਚ ਰੱਖਣਾ, ਘਰ ਵਾਸਤੇ ਲੈਣੇ, ਘਰ ਵਾਸਤੇ ਮਿਲ ਜਾਣਗੇ। ਮਤਲਬ ਕਿ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ। ਕਲਰ ਵੀ ਬਹੁਤ ਸਾਰੇ ਹਨ ਬਾਈ ਇਹਦੇ ਵਿੱਚ।
ਹਾਂਜੀ ਹਾਂਜੀ, ਕਲਰ।
ਤੇ ਆਹ ਘਰ ਦੇ ਵਿੱਚ ਰੱਖਣ ਵਾਸਤੇ ਦੇਖੋ ਵੀ ਕਿੰਨੀ ਸੋਹਣੀ ਚੀਜ਼ ਹੈ। ਨੀਲ ਕਲ ਨੀਲ ਕਮਲ ਕੰਪਨੀ ਦੀ ਹੈ, ਮਤਲਬ ਪੂਰੀ ਜਿਹੜੀ ਮਤਲਬ ਟੌਪ ਦੀ ਕੰਪਨੀ ਹੈ। ਇਹਦੀ ਕੁੱਲ ਕੀਮਤ ਹੀ ਅੱਠ ਸੌ ਰੁਪਈਏ ਹੈ। ਬਾਜ਼ਾਰ ਦੇ ਵਿੱਚ ਜਾਓਗੇ ਪੰਜ ਛੇ ਹਜ਼ਾਰ ਤੋਂ ਘੱਟ ਤਾਂ ਮੈਂ ਕਹਿੰਦਾ ਮਿਲਦੀ ਨਹੀਂ।
ਹਾਂਜੀ ਹਾਂਜੀ। ਹੂੰ।
ਤੇ ਜਿਵੇਂ ਬਈ ਆਹ ਰੈਸਟੋਰੈਂਟ ਵਾਸਤੇ ਇਹ ਵੀ ਮਿਲ ਜਾਣਗੀਆਂ, ਹਨਾ?
ਹਾਂਜੀ ਹਾਂਜੀ।
ਜਿਵੇਂ ਕੱਪੜੇ ਸੁਕਾਉਣ ਵਾਸਤੇ ਭੈਣਾਂ ਵਾਸਤੇ ਹਰ ਇੱਕ ਚੀਜ਼ ਹੈ।
ਕੱਪੜੇ ਸੁਕਾਉਣ ਵਾਲੇ ਰੈਕ ਹੋ ਗਏ, ਹਾਂਜੀ ਹਾਂਜੀ, ਹਰ ਇੱਕ ਚੀਜ਼ ਹੈ ਜੀ।
ਤੇ ਆ ਆ ਵੀ ਕੱਪੜੇ ਸੁਕਾਉਣ ਵਾਲੀ ਬਾਈ, ਜਿਵੇਂ ਆਹ ਸਮਾਨ ਸਮੂਨ ਰੱਖਣ ਵਾਸਤੇ ਇਹ ਚੀਜ਼ਾਂ ਤਾਂ ਬਹੁਤ ਜ਼ਿਆਦਾ ਸਸਤੀਆਂ ਨੇ।
ਹਾਂਜੀ, ਇਹ ਵੀ ਕੱਪੜੇ ਸੁਕਾਉਣ ਵਾਲੇ। ਹਾਂਜੀ, ਘਰੇ। ਹਾਂਜੀ।
ਬਾਕੀ ਦੀਵਾਲੀ ਤੇ ਤੁਹਾਨੂੰ ਮੰਨ ਕੇ ਬਹੁਤ ਸਾਰੇ ਇੱਥੇ ਆਫਰ ਵੀ ਮਿਲ ਜਾਣਗੇ, ਬਾਕੀ ਤੁਹਾਨੂੰ ਸਟੋਰ ਤੇ ਆ ਕੇ ਪਤਾ ਲੱਗੂਗਾ। ਬਾਈ ਹੋਰ ਫਿਰ ਕੀ ਕੀ ਸਮਾਨ ਹੋਊਗਾ ਆਪਣੇ ਕੋਲ?
ਹੋਰ ਆਪਣੇ ਕੋਲ ਰਿਕਲਾਈਨਰ ਚੇਅਰਾਂ ਨੇ ਜੀ, ਉਹ ਵੀ ਦਿਖਾ ਦਿੰਦੇ ਹਾਂ ਤੁਹਾਨੂੰ।
ਹਾਂਜੀ, ਤੇ ਬਾਕੀ ਆਹ ਦੇਖੋ ਜਿਹੜੀ ਆਹ ਡਿਮਾਂਡ ਕਰਦੇ ਆ ਬਾਈ ਏਅਰ ਫਰਾਇਰ ਦੀ, ਏਅਰ ਫਰਾਇਰ ਵੀ ਇੱਥੇ ਮਿਲ ਜਾਣਗੇ।
ਹਾਂਜੀ ਹਾਂਜੀ।
ਤੇ ਆਹ ਜਿਵੇਂ ਬਾਰਬੀਕਿਊ ਆ ਗਈ, ਬਾਰਬੀਕਿਊ ਵੀ ਮਿਲ ਜਾਊਗੀ।
ਬਾਰਬੀਕਿਊ।
ਤੇ ਕਿਚਨ ਦੀ ਤਾਂ ਮਤਲਬ ਹਰ ਇੱਕ ਆਈਟਮ ਹੀ ਪਈ ਹੈ ਨਾ ਬਾਈ ਕੁੱਲ ਮਿਲਾ ਕੇ।
ਹਾਂਜੀ ਹਾਂਜੀ, ਕੁੱਲ ਕੁੱਲ ਹੀ ਸੌ ਰੁਪਏ ਤੋਂ ਸ਼ੁਰੂ ਹੈ।
ਸੌ ਰੁਪਏ ਤੋਂ ਸਟਾਰਟ। ਆਹ ਦੇਖ ਲਓ ਬਈ, ਸੌ ਰੁਪਏ ਤੋਂ ਸਟਾਰਟ ਨੇ ਫਰੇਮ। ਮਤਲਬ ਫਰੇਮਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਸਾਰਾ ਸਟਾਕ ਪਿਆ ਹੈ ਨਾ ਬਾਈ। ਤੇ ਆਹ ਕੀ ਚੀਜ਼, ਆਹ ਕੀ ਚੀਜ਼ ਹੈ ਬਾਈ?
ਹਾਂਜੀ ਹਾਂ। ਸਟੱਡੀ ਸਟੱਡੀ table ਆ ਗਏ ਜੀ ਆਪਣੇ ਕੋਲ।
ਸਟੱਡੀ table ਵੀ ਹੈ ਬੱਚਿਆਂ ਵਾਸਤੇ ਵੀ, ਮੰਨ ਕੇ ਆਈਟਮ ਆ ਗਈਆਂ ਇੱਥੇ ਨਾ ਬਾਈ।
ਸਟੱਡੀ table. ਹਾਂਜੀ।
ਆਹ ਸਟੱਡੀ table
ਹਾਂ, ਸਟੱਡੀ table ਨੇ ਜੀ ਆਪਣੇ ਕੋਲ। ਇਹ ਜੀ ਤੁਹਾਨੂੰ ਕੁੱਲ ਹਜ਼ਾਰ ਰੁਪਏ 'ਚ ਦੇ ਦਾਂਗੇ। ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ, ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਸਟੱਡੀ table.
ਹਜ਼ਾਰ ਰੁਪਏ ਤੋਂ ਸ਼ੁਰੂ ਬਾਈ। ਠੀਕ ਹੈ ਜੀ। ਸਟੱਡੀ table ਆ ਉਹ ਜਿਵੇਂ ਬੱਚਿਆਂ ਵਾਸਤੇ ਅਲਮਾਰੀਆਂ ਵੀ ਆਈਆਂ ਹਨਾ ਬਾਈ, ਛੋਟੇ ਬੱਚਿਆਂ ਵਾਸਤੇ ਕਿਸੇ ਨੇ ਰੱਖਣੀਆਂ ਸ਼ੌਂਕ ਹੈ ਘਰੇ ਆਪਦੇ।
ਹਾਂ ਸਾਰੀ, ਹਾਂਜੀ। ਹਾਂ ਬ ਹਾਂ ਹਾਂ, ਬੱਚਿਆਂ ਵਾਸਤੇ, ਛੋਟਿਆਂ ਵਾਸਤੇ, ਹਾਂਜੀ। ਹਾਂਜੀ
ਆ ਜਿਵੇਂ ਬਾਕੀ ਤੁਹਾਨੂੰ ਇੱਥੇ ਆ ਕੇ ਪਤਾ ਲੱਗੂ, ਕਿਉਂਕਿ ਇੱਥੇ ਬਹੁਤ ਸਾਰੀਆਂ ਆਈਟਮਾਂ ਨੇ, ਆਪਾਂ ਇੱਕ ਵੀਡੀਓ 'ਚ ਦਿਖਾ ਨਹੀਂ ਸਕਦੇ। ਜਿਵੇਂ ਆਹ ਦੇਖੋ ਬੱਚਿਆਂ ਵਾਸਤੇ ਆਹ ਪਿਆ ਸਕੇਟਿੰਗ ਬੋਰਡ, ਬੱਚਿਆਂ ਵਾਸਤੇ ਖੇਡਣ ਵਾਸਤੇ ਵੀ ਕਈ ਆਈਟਮਾਂ ਪਈਆਂ ਨੇ।
ਹਾਂ ਹਾਂਜੀ।
ਗੋਦਰੇਜ ਕੰਪਨੀ ਦਾ ਬਾਈ ਸਾਰਿਆਂ ਨੇ ਸੁਣੀ ਆ। ਆਹ ਜਿਹੜੀਆਂ ਅਲਮਾਰੀਆਂ ਨੇ ਗੋਦਰੇਜ ਕੰਪਨੀ ਦੇ ਨੇ, ਇਹ ਆਹ ਦੇਖ ਲਓ।
ਵਿੱਚੋਂ ਪੂਰੀਆਂ ਸੋਹਣੀਆਂ ਨੇ, ਮਤਲਬ ਕਿ ਆ ਅਲੱਗ ਵੀ ਬਣਿਆ ਹੋਇਆ ਨਾ ਬਾਈ ਲੋਕਰ ਜਿਹਾ।
ਹਾਂਜੀ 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 ਇਹ ਸੱਤ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ, ਕੁੱਲ ਸੱਤ ਹਜ਼ਾਰ ਦੀ, ਕੁੱਲ ਸੱਤ।
ਇਹ ਵੀ ਬਾਈ ਕਾਫੀ ਪਈਆਂ ਹੋਣੀਆਂ ਸਾਰੀ। ਸੱਤ ਹਜ਼ਾਰ ਦੀ, ਕੁੱਲ ਸੱਤ ਹਜ਼ਾਰ ਦੀ। ਤੁਸੀਂ ਚੀਜ਼ ਮੈਂ ਕਹਿੰਦਾ ਗੂਗਲ ਤੇ ਸਰਚ ਮਾਰੋ ਪਹਿਲਾਂ, ਫੇਰ ਖਰੀਦੋ ਇੱਥੇ ਆ ਕੇ।
ਹਾਂਜੀ ਹਾਂਜੀ
ਜਿਵੇਂ ਆਹ ਰਿਕਲਾਈਨਰ ਪਿਆ ਬਾਈ, ਇਹ ਆਪਣੇ ਕੋਲੇ ਕਿੰਨੇ ਤੋਂ ਸਟਾਰਟ ਹੋ ਜਾਣਗੇ
ਪਚਾਸੀ ਸੌ ਰੁਪਏ ਤੋਂ ਸ਼ੁਰੂ ਹੋ ਜਾਊਗਾ ਇਹ ਦੀਵਾਲੀ ਤੱਕ। ਇਹ ਦੀਵਾਲੀ ਤੱਕ ਆਫਰ ਐਸੀ, ਪਚਾਸੀ ਸੌ ਰੁਪਏ ਤੋਂ ਸਾਡੇ ਕੋਲ ਰਿਕਲਾਈਨਰ ਸ਼ੁਰੂ ਹੋ ਜਾਂਦਾ ਹੈ।
ਰਿਕਲਾਈਨਰ?
ਪੰਦਰਾਂ ਪੰਦਰਾਂ ਹਜ਼ਾਰ, ਵੀਹ ਵੀਹ ਹਜ਼ਾਰ ਦਾ ਇਹ ਮਿਲਦਾ ਹੈ।
ਮਾਰਕ ਹੂੰ ਵੀਹ ਹਜ਼ਾਰ ਤੋਂ ਘੱਟ ਬਾਈ ਮਿਲਦਾ ਨਹੀਂ, ਨਾਰਮਲ ਜਿਹਾ ਵੀਹ ਹਜ਼ਾਰ ਦਾ ਮਿਲਦਾ।
ਅਸੀਂ ਤੁਹਾਨੂੰ ਪਚਾਸੀ ਸੌ ਰੁਪਏ ਤੋਂ ਦੇ ਦਾਂਗੇ।
ਜਿਵੇਂ ਆਹ ਤਾਂ ਪੂਰਾ ਪ੍ਰੋਫੈਸ਼ਨਲ ਪਿਆ ਹਨਾ ਬਾਈ।
ਹਾਂਜੀ ਹਾਂਜੀ ਇਹ ਤਾਂ ਇਲੈਕਟ੍ਰੋਨਿਕ ਹੈ।
ਠੀਕ ਹੈ, ਇਹ ਆਪਣੇ ਮਤਲਬ ਕਿ ਐਂ ਰਿਲੈਕਸ ਕਰੂਗਾ ਆਪੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਰਿਕਲਾਈਨ ਕਿੰਨੇ ਕੁ ਹੋਣਗੇ ਬਾਈ ਰਿਕਲਾਈਨਰ?
ਬਥੇਰੀ ਕੁਆਲਿਟੀ ਪਈ ਹੈ ਜੀ ਇਹਦੀ, ਬਹੁਤ ਸਟਾਕ ਪਿਆ।
ਆਹ ਤੋਂ ਵੀ ਮਤਲਬ ਸੋਫਿਆਂ ਦਾ ਵੀ ਬਹੁਤ ਸਟਾਕ ਪਿਆ ਹਨਾ। ਕਿਸੇ ਵੀਰ ਨੇ ਸੋਫੇ ਲੈਣੇ ਹੋਣ, ਸੋਫਿਆਂ ਦਾ ਮਤਲਬ ਕਾਫੀ ਸਾਰਾ ਸਟਾਕ ਹੈ।
ਹਾਂਜੀ
ਤੇ ਅੱਜ ਮੈਂ ਅਲਮਾਰੀ ਲਮੂਰੀਆਂ ਜੀਆਂ ਸਮਾਨ ਰੱਖਣ ਨੂੰ ਇਹ ਤਾਂ ਬਹੁਤ ਤਰ੍ਹਾਂ ਦੀਆਂ ਨੇ ਹਨਾ ਬਾਈ।
ਹਾਂਜੀ ਹਾਂਜੀ
ਆਹ ਘਰ 'ਚ ਸ਼ੀਸ਼ਾ ਸ਼ੂਸ਼ਾ ਲਾਉਣਾ ਆ ਪਿਆ ਦੇਖੋ। ਇੱਕ ਬਾਈ ਜਿਹੜੀਆਂ ਆਫਿਸ ਚੇਅਰਾਂ ਦੀ ਡਿਮਾਂਡ ਕਰਦੇ ਆ ਲੋਕ, ਆਫਿਸ ਚੇਅਰਾਂ ਆਪਣੇ ਕੋਲ ਹੈਗੀਆਂ?
ਹਾਂਜੀ ਹਾਂ ਹਾਂਜੀ ਹਾਂਜੀ ਜਿੰਨੀਆਂ ਮਰਜ਼ੀ।
ਠੀਕ ਹੈ।
ਆਫਿਸ ਚੇਅਰਾਂ 'ਤੇ ਤੁਹਾਨੂੰ ਦੀਵਾਲੀ 'ਤੇ ਡਿਸਕਾਊਂਟ ਦੇ ਦਾਂਗੇ ਜੀ।
ਕਿੰਨੇ ਕੁ ਤਰ੍ਹਾਂ ਦੀ ਹੋਣੀ ਹੈ ਬਾਈ?
ਸਾਡੇ ਕੋਲ ਹਰੇਕ ਹਰੇਕ ਮੇਲ ਦੀ ਆਫਿਸ chair ਹੈ, ਤੁਹਾਨੂੰ ਇਹ ਤਿਰਾਸੀ ਪਰਸੈਂਟ ਡਿਸਕਾਊਂਟ ਦੇ ਦਾਂਗੇ ਜੀ, ਤਿਰਾਸੀ ਪਰਸੈਂਟ ਐਮ ਆਰ ਪੀ ਤੋਂ ਆਫਿਸ chair.
ਹਾਂਜੀ, ਠੀਕ ਹੈ। ਹੂੰ ਠੀਕ ਹੈ।
ਇਹ ਦੀਵਾਲੀ ਤੱਕ ਹੀ ਆਫਰ ਹੈ ਇਕੱਲਾ।
ਜਿਵੇਂ ਆਹ chair ਦੀ ਬਹੁਤ ਡਿਮਾਂਡ ਹੈ ਆਫਿਸ ਦੇ ਵਿੱਚ, ਕਿਉਂਕਿ ਇਹਦੇ ਬੈਠ ਕੇ ਬੰਦੇ ਨੂੰ ਪੂਰਾ ਮਤਲਬ ਕਿ ਰਿਲੈਕਸ ਫੀਲ ਹੁੰਦਾ ਹੈ ਨਾ ਬਾਈ।
ਹਾਂਜੀ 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 ਹਾਂ
ਇਹਦੇ ਵਿੱਚ ਬਾਈ ਕਿੰਨੇ ਕੁ ਤਰ੍ਹਾਂ ਦੀ ਹੋਣਗੀਆਂ?
ਸਾਡੇ ਕੋਲ ਪੰਦਰਾਂ ਮੇਲ ਦੀ ਆਫਿਸ chair ਪਈ ਹੈ ਜੀ, ਪੰਦਰਾਂ ਤਰ੍ਹਾਂ ਦੀ।
ਪੰਦਰਾਂ ਤਰ੍ਹਾਂ ਦੀ। ਠੀਕ ਹੈ। ਆਹ ਜਿਵੇਂ ਗੇਮਰਾਂ ਵਾਸਤੇ ਵੀ ਨੇ ਬਾਈ, ਸਟਰੀਮਰਾਂ ਵਾਸਤੇ ਵੀ ਮਤਲਬ ਚੇਅਰਾਂ ਮਿਲ ਜਾਣਗੀਆਂ ਇੱਥੇ, ਹਰ ਹਰ ਤਰ੍ਹਾਂ ਦੀ ਹੈ ਨਾ ਬਾਈ।
ਹਾਂਜੀ, ਗੇਮਰ ਵਾਸਤੇ ਵੀ ਨਹੀਂ। ਹਾਂ ਹਾਂਜੀ ਹਾਂ
ਇਹ ਵੀ ਆ ਗਈਆਂ ਅਲਮਾਰੀਆਂ ਬਾਈ, ਜਿਵੇਂ ਇਹ ਵੀ ਉਹੀ ਗੋਦਰੇਜ ਕੰਪਨੀ ਦੀਆਂ ਆ ਗਈਆਂ ਨਾ।
ਗੋਦਰੇਜ ਕੰਪਨੀ ਦੀਆਂ ਨੇ ਸਾਰੀਆਂ।
ਠੀਕ ਹੈ ਜੀ। ਪੈਂਦੀ ਕਿੱਥੇ ਹੈ? ਇਧਰੋਂ ਆਪਾਂ ਆਉਂਦੇ ਹਾਂ ਜਦੋਂ ਜਾਖਲ ਤੋਂ, ਇਧਰੋਂ ਆਪਾਂ ਭਿੱਖੀ ਤੋਂ ਆਉਂਦੇ ਹਾਂ ਹਨਾ, ਵੀ ਜਿਹੜਾ ਪੁਲ ਆਉਂਦਾ ਇੱਥੇ ਆ, ਇੱਥੇ ਆਪਣੇ ਕੋਈ ਹੋਰ ਮੇਨ ਲੋਕੇਸ਼ਨ?
ਹਾਂਜੀ, ਭਿੱਖੀ ਤੋਂ ਨੇ। ਹਾਂਜੀ, ਜਿਹੜਾ ਹਾਂਜੀ ਪੁੱਲ ਆਉਂਦਾ ਸ਼ੁ ਸ਼ੂਗਰ ਮਿਲ ਦੇ ਸਾਹਮਣੇ ਜੀ, ਭਿੱਖੀ ਰੋਡ 'ਤੇ, discount store Budhlada.
ਹੂੰ।